ਲਓ ਜੀ, ਆਪਾਂ ਪਹੁੰਚ ਗਏ ਫਰੀਦਕੋਟ। ਸਾਡੇ ਨਾਲ ਛੋਟਾ ਬੱਚਾ ਵੀ 30 ਕਿਲੋਮੀਟਰ ਵਾਲੀ ਰੈਲੀ ਦੇ ਵਿੱਚ। ਦੇਖੋ ਛੋਟਾ ਬੱਚਾ, ਹੌਲੀ ਹੌਲੀ ਕੱਟ ਨਾ ਮਾਰੀਂ। ਮਨਜੀਤ ਸਿੰਘ ਬਠਿੰਡੇ ਵਾਲੇ ਸਾਡੇ ਭਰਾ ਤੇ ਮੈਂ ਬਾਈ ਰਜਿੰਦਰ ਸਿੰਘ ਜਿਹੜਾ ਮਹਿਮੂਆਣੇ ਤੋਂ, ਉਹਨਾਂ ਦਾ ਬੇਟਾ ਨਾਲ ਸਾਈਕਲਿੰਗ ਕਰਦਾ ਤੇ ਜਿਨ੍ਹਾਂ ਨੇ ਇਹ ਆਰਗੇਨਾਈਜ਼। ਲਓ ਜੀ, ਪਿੰਡ ਤੋਂ ਲੱਗਿਆ ਚੱਲਣ। ਅੱਜ ਹੈਗਾ 16 ਨਵੰਬਰ 2025 ਤੇ ਵੀਰ ਆਪਣੇ ਕੋਲ ਗੈਰੀ ਪਹੁੰਚ ਚੁੱਕਿਆ। 4:30 ਹੋ ਗਏ, ਅਸੀਂ ਇੱਥੋਂ ਤੁਰਨ ਲੱਗੇ ਹਾਂ ਫਰੀਦਕੋਟ ਨੂੰ ਸਾਈਕਲ ਰੈਲੀ ਤੇ। ਤੇ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਉੱਥੇ ਜਾ ਕੇ ਵੀ ਕਿਹੜੇ ਕਿਹੜੇ ਸੱਜਣ ਮਿੱਤਰ ਮਿਲਦੇ ਆ। ਹਾਂਜੀ ਵੀਰੇ ਗੈਰੀ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਇਹ ਬਾਈ ਆਪਣੇ ਹੁਣ ਰਾਜਸਥਾਨ ਦਾ ਟੂਰ ਕਰਕੇ ਆਇਆ ਤਾਜ਼ਾ ਹੀ। ਉਹ ਵਧੀਆ ਸਫ਼ਰ ਚੜ੍ਹਦੀ ਕਲਾ ਤੇ ਰਿਹਾ ਬਾਈ?
ਪੂਰਾ ਵੀਰੇ, ਬਹੁਤ ਪਿਆਰ ਮਿਲਿਆ।
ਠੀਕ ਹੈ ਜੀ।
ਪੂਰਾ ਬਹੁਤ ਵਧੀਆ ਸਫ਼ਰ ਰਿਹਾ ਵਾ।
ਠੀਕ ਹੈ ਜੀ, ਆਜੋ ਮਿਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਫਰੀਦਕੋਟ। ਸਾਈਕਲ ਰੈਲੀ ਲਈ ਰੈਡੀ ਨੇ ਬਾਈ। ਲਓ ਜੀ, ਰੈਲੀ ਹੋ ਚੁੱਕੀ ਆ ਸ਼ੁਰੂ ਤੇ ਚੱਲੇ ਆਪਾਂ ਸਾਦਿਕ ਵਾਲੇ ਚੌਂਕ ਵੱਲ ਨੂੰ। ਸਾਰੇ ਸੱਜਣ ਮਿੱਤਰ ਵੀ ਨਾਲ। ਬਾਈ ਗੈਰੀ ਤੂਰ। ਫਰੀਦਕੋਟ ਦੀ ਸੋਹਣੀ ਸਵੇਰ। ਅਸੀਂ 7:30 ਵਜੇ ਤੁਰ ਪਏ। ਸੋਹਣਾ ਪ੍ਰੋਗਰਾਮ ਰੱਖਿਆ ਬਾਈ ਉਹਨਾਂ ਨੇ, ਇਦਾਂ ਦੇ ਉਪਰਾਲੇ ਹੋਣੇ ਜ਼ਰੂਰੀ ਆ। ਵਧੀਆ 200-250 ਬੰਦੇ ਦਾ ਇਕੱਠ ਆ ਬਹੁਤ।
ਸਹੀ ਹੈ, ਫ੍ਰੀ ਹੀ ਹੋ ਗਿਆ। ਸੋਹਣੀ ਸਵੇਰ ਫਰੀਦਕੋਟ ਬਾਬਾ ਫਰੀਦ ਜੀ ਦੇ ਸਥਾਨ ਤੇ।
ਹਾਂਜੀ ਬਾਈ ਗੈਰੀ, ਕਿਵੇਂ ਲੱਗਿਆ?
ਹਾਂਜੀ, ਮੈਂ ਕਹਿੰਦਾ ਆਨੰਦ ਹੀ ਆਨੰਦ ਮੰਗਲ।
ਆਨੰਦ ਮੰਗਲ ਜਾਵਾਂ।
ਪੂਰਾ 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 ਜੀ ਪੂਰਾ, ਚੜ੍ਹਦੀ ਕਲਾ।
ਠੀਕ ਆ, ਠੀਕ ਆ ਜੀ। ਤੇ ਇਹ ਮਿਸ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਹਨਾ ਬਾਈ।
ਮੈਂ ਕਿਹਾ ਮੈਨੂੰ ਕੱਲ ਪਤਾ ਲੱਗਿਆ, ਮੈਨੂੰ ਐ ਸੀ ਬਿਜ਼ੀ ਸੀਗੇ, ਪੋਸਟਾਂ ਵਾਸਟਾਂ ਦੇਖੀ ਨਹੀਂ ਗਈਆਂ।
ਹਾਂਜੀ ਹਾਂ, ਸਹੀ ਗੱਲ ਆ, ਮੈਂ ਵੀ ਦੇਖਿਆ।
ਤੇ ਬਾਈ ਦਾ ਫੋਨ ਆਇਆ ਬਲਜੀਤ ਦਾ, ਮੈਂ ਕਿਹਾ ਯਾਰ ਫਿਰ ਮੈਂ ਦੇਖਿਆ ਵੀ ਕੱਲ ਨੂੰ ਕਿਤੇ ਜਾਣਾ ਤਾਂ ਨਹੀਂ ਹੈਗਾ, ਫਿਰ ਮੈਂ ਵੀ ਚਲੋ ਰੈਡੀ ਖਿੱਚਦੀ ਆਪਾਂ ਗੱਡੀ।
ਹਾਂਜੀ ਹਾਂਜੀ, ਸਹੀ ਆ। ਤੇ ਮੈਂ ਵੀ ਕਿਹਾ ਮਹਾ ਵੀਰੇ ਗੈਰੀ ਟੂਰ ਬਾਈ ਰਾਜਸਥਾਨ ਦਾ ਟੂਰ ਹਜੇ ਪਰਸੋਂ ਹੀ ਕਰਕੇ ਆਏ ਆ, ਤੇ ਪਰ ਤੁਹਾਡੇ ਵੱਲੋਂ ਪੂਰੀ ਐਨ ਹੰਗਾਰਾ ਮੇਰੇ ਨਾਲੋਂ ਵੀ ਵੱਧ ਸੀ ਵੀ ਚਲੋ ਚੱਲੀਏ ਬਾਈ ਛੇਤੀ।
ਹਾਂ ਸਹੀ ਗੱਲ ਆ, ਮੈਂ ਤਾਂ ਭਾਲਦਾ ਇਹ ਜਿਹੇ ਮੌਕੇ ਇਵੈਂਟਸ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ, ਸੋਹਣਾ ਉਪਰਾਲਾ ਕਰਿਆ ਹਨਾ ਬਾਈ।
ਬਹੁਤ ਸੋਹਣਾ। ਮੈਂ ਕਹਿੰਦਾ ਹਰ ਜਿਵੇਂ ਆਪਣੇ ਏਰੀਆ ਉਧਰ ਆਪਾਂ ਵੀ ਇਕੱਠੇ ਹੋ ਕੇ ਥੋੜੀ ਬਹੁਤੀ ਇੱਕ ਨਾ ਛੋਟੀ ਜਿਹੀ ਰੱਖੀਏ, ਸਟਾਰਟਿੰਗ ਕਰੀਏ ਇੱਕ ਵਾਰੀ, ਤੇ ਹੌਲੀ ਹੌਲੀ ਚਲੋ ਪਰਮਾਤਮਾ ਮਿਹਰ ਕਰੂਗਾ।
ਹਾਂਜੀ ਹਾਂ ਹਾਂ, ਨਹੀਂ ਕਰੀਏ ਕਰੀਏ ਬਾਈ, ਜ਼ਰੂਰ ਕਰੀਏ। ਹਾਂ ਹਾਂਜੀ ਹਾਂ, ਆਹ ਗੋਨਿਆਂ ਵਾਲੇ ਬਾਈ ਵੀ ਆਈ ਨੇ ਬਾਈ ਹਨਾ, ਰੂਟੀਨ ਦੇ ਵਿੱਚ ਆ ਬਾਈ ਇਹਨਾਂ ਦੀ ਸਾਈਕਲਿੰਗ ਵੀ, ਬਹੁਤ ਵਧੀਆ ਗੱਲ ਆ।
ਸਾਨੂੰ ਕਰਨਾ ਚਾਹੀਦਾ
ਮਨਜੀਤ ਸਿੰਘ ਬਠਿੰਡੇ ਵਾਲੇ ਸਾਡੇ ਭਰਾ, ਤੇ ਮੈਂ ਚੜ੍ਹਦੀ ਕਲਾ ਜੀ,
ਛੋਟੇ ਲੈਵਲ ਤੋਂ ਹਨਾ।
ਹਾਂਜੀ ਹਾਂ, ਬਹੁਤ ਚੜ੍ਹਦੀ ਕਲਾ ਜੀ।
ਸੋਹਣਾ ਲੱਗਾ ਇਵੈਂਟ ਪੂਰਾ ਘੈਂਟ ਆ ਹਨਾ ਬਾਈ, ਗੱਲਬਾਤ ਚੜ੍ਹਦੀ ਕਲਾ ਹਨਾ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਇੰਤਜ਼ਾਮ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਕੁ ਵਜੇ ਪਹੁੰਚ ਗਏ ਸੀ?
ਅਸੀਂ 6:30, 6:45 ਵਜੇ ਪਹੁੰਚ ਗਏ ਸੀਗੇ ਜੀ।
6:45 ਪਹੁੰਚ ਗਏ ਸੀ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ, ਬਹੁਤ ਵਧੀਆ ਜੀ, ਸੋਹਣਾ ਉਪਰਾਲਾ, ਨਾਲ ਮਹਿਕਮੇ ਦਾ ਵੀ ਪੂਰਾ ਸਾਥ, ਪੰਜਾਬ ਪੁਲਿਸ ਦਾ।
ਲਗਾਤਾਰ ਲੱਗੇ ਨੇ ਲਗਾਤਾਰ ਦਰਖਤ ਵੀ।
ਆ ਜਾਓ, ਇੱਕ ਆਪਣੇ ਨਾਲ ਛੋਟਾ ਬੱਚਾ ਵੀ 30 ਕਿਲੋਮੀਟਰ ਵਾਲੀ ਰੈਲੀ ਦੇ ਵਿੱਚ, ਦੇਖੋ ਛੋਟਾ ਬੱਚਾ 30 ਕਿਲੋਮੀਟਰ ਵਾਲੀ ਰਾਈਡ ਦੇ ਵਿੱਚ ਆਪਣੇ ਨਾਲ ਜਾ ਰਿਹਾ ਪੂਰਾ ਪ੍ਰੋਪਰ, ਦੇਖੋ ਪੂਰਾ ਐਨ।
ਬੱਚਾ ਰਾਈਟ ਤੋਂ ਬਿਨਾਂ ਆਏ ਪਹਿਲੇ ਸੁਣਿਆ।
ਇੰਨੇ ਹਾਂਜੀ ਹਾਂ, ਇੰਨੇ ਛੋਟੇ ਬੱਚੇ ਲਈ ਇੰਨੀ ਰਾਈਡ ਕਰਨੀ 30 ਕਿਲੋਮੀਟਰ। ਹੌਲੀ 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 ਕੱਟ ਨਾ ਮਾਰੀ। ਆਇਓ ਮਨਜੀਤ ਸਿੰਘ, ਫਿਰ ਥੋੜਾ ਖਿੱਚੀਏ, ਸਾਈਡ ਤੇ ਹੀ ਰੱਖੀ ਪੁੱਤ ਚੰਗਾ ਇੱਧਰ ਆਇਓ।
ਜਿਹੜਾ ਮਾਰਕੀਟ
ਹਾਂਜੀ ਵੀਰੇ,
ਇਹ ਤੇ ਭੈਣੀ ਵੜਿੰਗਾ ਤੋਂ ਕਿਹੜੇ ਪਾਸੇ ਰਹਿ ਜਾਂਦਾ ਫਿਰ?
ਬਹੁਤ ਨੇੜੇ ਆ।
ਬਹੁਤ ਨੇੜੇ।
ਹਾਂ, ਰਿਸ਼ਤੇਦਾਰੀ ਆ, ਬਹੁਤ ਨੇੜੇ ਆ ਬਾਈ, ਉੱਥੋਂ ਤਾਂ ਸਾਰੇ ਹੀ 8 ਕਿਲੋਮੀਟਰ ਹੋਣਾ ਬਾਈ।
ਹਾਂ ਹਾਂ ਹਾਂ।
ਹਾਂ ਹਾਂ,
ਮਲੇਰਕੋਟਲਾ ਨੂੰ ਕਿ ਇੱਧਰ ਨੂੰ ਰਾਏਕੋਟ?
ਰਾਏਕੋਟ ਵੱਲ ਨੂੰ, ਰਾਏਕੋਟ ਵੀਰੇ। ਹਾਂਜੀ, ਇਸ ਟਾਈਮ ਆਪਾਂ ਰੋਡ NH 500 ਤੇ NH 54 ਤੇ ਜਾ ਰਹੇ ਹਾਂ।
ਇਹ ਵੀ ਹੁਣ ਸਾਰੇ ਕਿਤੇ ਬਣਨ ਲੱਗ ਮੈਂ ਵੀ ਹੁਣ ਸਾਰੇ ਕਿਤੇ ਪਿੱਛੋਂ ਵੀ ਹੈਗਾ।
ਹੈ ਹਾਂ ਹਾਂ। ਇੱਥੇ ਆ ਕੇ ਰਿਫਰੈਸ਼ਮੈਂਟ ਆ ਇਹ ਤੇ ਬ੍ਰਿਜ ਦੇ ਥੱਲੇ, ਤੇ ਬਾਈ ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਤੇ ਆ ਪਿੱਛੇ ਆਪਣੇ ਮਹਿਕਮਾ, ਤੇ ਬਹੁਤ ਵਧੀਆ ਉਪਰਾਲਾ ਬਾਈ ਉਹਨਾਂ ਦਾ, ਸੋਹਣਾ ਪੂਰਾ ਖੁਸ਼ ਹੋ ਕੇ ਬਾਈ ਦਿਲੋਂ ਕਰ ਰਹੇ ਆ ਬਾਈ। ਸ਼ੁਕਰੀਆ ਜੀ, ਧੰਨਵਾਦ ਤੁਹਾਡਾ,
ਨਹੀਂ ਨਹੀਂ ਨਹੀਂ, ਇਹ ਨਹੀਂ ਉਂਝ ਮਤਲਬ ਵੀ ਇਹ ਸੇਫ ਵਾਲੇ ਆ।
ਸ਼ੁਕਰੀਆ ਜੀ, ਧੰਨਵਾਦ। ਰਿਫਰੈਸ਼ਮੈਂਟ ਦਾ ਟਾਈਮ ਆ ਬਾਈ, ਬਹੁਤ ਸੋਹਣਾ ਉਪਰਾਲਾ। ਉਰਲੀ ਸਾਈਡ ਬਾਈ ਸੱਜਣ ਗੈਰੀ ਤੂਰ ਤੇ ਪਰਲੀ ਸਾਈਡ ਬਾਈ ਪੰਜਾਬੀ ਮੁਸਾਫਰ ਵਾਲਾ ਬਾਈ। ਜਿਹੜੇ ਬਾਈ ਗੈਰੀ ਆ, ਗੈਰੀ ਬਾਈ ਕਰਕੇ ਆਏ ਆ ਆਪਣੇ ਟੂਰ ਰਾਜਸਥਾਨ ਦਾ, ਤੇ ਆਪਾਂ ਇਹਨਾਂ ਨੂੰ 540 ਸਾਈਕਲ ਦਿੱਤਾ ਸੀ। ਤੇ ਬਾਈ ਪੰਜਾਬੀ ਮੁਸਾਫਰ ਵਾਲੇ ਕਰਕੇ ਆਏ ਆ ਪੰਜ ਤਖਤਾਂ ਦੀ ਯਾਤਰਾ। ਚੜ੍ਹਦੀ ਕਲਾ ਵਾਲੇ ਨੌਜਵਾਨ ਨੇ ਬਾਈ ਇਹ, ਥੱਕਣ ਦਬਣ ਵਾਲੇ ਦਾ ਕੋਈ ਗੱਲਬਾਤ ਹੀ ਨਹੀਂ। ਨਵੇਂ ਤੋਂ ਨਵੇਂ ਰਿਕਾਰਡ ਪੈਦਾ ਕਰਨੇ ਆ ਬਾਈ ਉਹਨਾਂ ਨੇ, ਨਵੇਂ ਤੋਂ ਨਵੇਂ। ਪੰਜ ਤਖਤਾਂ ਦੀ ਯਾਤਰਾ, ਉਹ ਵੀ ਸਾਈਕਲ ਤੇ ਬਾਈ ਕਿਸੇ ਕਿਸੇ ਹਿੱਸੇ ਆਉਂਦੀ ਆ। ਚੜ੍ਹਦੀ ਕਲਾ ਕਰਨ ਮਹਾਰਾਜ, ਐਦਾਂ ਦੇ ਭਰਾਵਾਂ ਨੂੰ ਮਿਲਾਉਂਦੇ ਰਹਿਣ। ਅੱਜ ਫਰੀਦਕੋਟ ਸਾਈਕਲ ਰੈਲੀ ਤੇ 04 ਲਵਰਜ਼ ਸਾਈਕਲਿੰਗ ਗਰੁੱਪ ਵੱਲੋਂ ਕਰਵਾਈ ਆ, ਤੇ ਬਹੁਤ ਧੰਨਵਾਦ ਆ ਬਾਈ ਉਹਨਾਂ ਦਾ। ਤੇ ਉਦੋਂ ਪਹਿਲਾਂ ਰਿਫਰੈਸ਼ਮੈਂਟ ਤੇ ਬਾਈ ਰਜਿੰਦਰ ਸਿੰਘ ਜਿਹੜਾ ਮਹਿਮੂਆਣੇ ਤੋਂ, ਉਹਨਾਂ ਦਾ ਬੇਟਾ ਨਾਲ ਸਾਈਕਲਿੰਗ ਕਰਦਾ ਤੇ ਜਿਨ੍ਹਾਂ ਨੇ ਇਹ ਆਰਗੇਨਾਈਜ਼ ਸਾਰਾ ਪ੍ਰੋਗਰਾਮ ਕਰਿਆ ਗਾ। ਤੇ ਆ ਉਹਨਾਂ ਦੇ ਤਾਇਆ ਜੀ ਦੀ ਬੇਟੀ। ਨਿੱਕੀਆਂ ਨਿੱਕੀਆਂ ਗੁੱਡੀਆਂ ਨੇ ਵੀ ਦੇਖੋ ਭਾਗ ਲਿਆ ਗਾ 30 ਕਿਲੋਮੀਟਰ ਵਾਲੀ ਰੇਸ ਦੇ ਵਿੱਚ। ਬਹੁਤ ਸੋਹਣਾ ਉਪਰਾਲਾ, ਬੱਚੇ ਵੀ ਪੂਰੇ ਉਤਸ਼ਾਹ ਨਾਲ ਨੇ ਨਾਲ। ਲਓ ਜੀ, ਲਗਭਗ ਨੇੜੇ ਹੀ ਪਹੁੰਚਣ ਵਾਲੇ ਆ ਜਿੱਥੋਂ ਸਟਾਰਟਿੰਗ ਪੁਆਇੰਟ ਸੀ ਤੇ ਐਂਡ ਪੁਆਇੰਟ ਵੀ ਉੱਥੇ ਹੀ ਹੋਣਾ ਤੇ ਨੇੜੇ ਹੀ ਲੱਗਣ ਵਾਲੇ ਆ। ਇਹ ਰਹੀ ਆਪਣੀ 30 ਕਿਲੋਮੀਟਰ ਰਾਈਡ। ਲਓ ਜੀ, ਪਹੁੰਚ ਗਏ ਆਪਾਂ ਉੱਥੇ ਹੀ ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸੀ।
ਤੁਸੀਂ ਵੀ ਕਿਰਪਾ ਕਰਕੇ ਸਟੇਜ ਤੇ ਪਹੁੰਚੋ। ਨੀਤਾ ਜੀ,
30 ਕਿਲੋਮੀਟਰ ਰੇਸ ਪੂਰੀ ਕਰਕੇ ਪਹੁੰਚ ਗਏ ਜੀ।
ਆਹ ਬੰਦਿਆਂ ਨੂੰ ਜਗ੍ਹਾ ਦੇ ਦੀ ਯਾਰ, ਨੀਲਮ ਚਾਚੀ, ਗਗਨਦੀਪ ਜੀ, ਕਿਰਪਾ ਕਰਕੇ ਇਹਨਾਂ ਨੂੰ ਵੀ।
ਕਰੋ ਕਰੋ ਸੇਵਾ, ਆਓ ਮੇਵਾ। ਸਾਰੇ ਵੀਰਾਂ ਨੂੰ ਬੇਨਤੀ ਹੈ, ਲੰਗਰ ਛਕ ਕੇ ਜਾਓ।
ਲਓ।
ਤੇ ਹੋਰ ਜੀ, ਮੈਂ ਤਾਂ ਸਾਰੇ ਤਕਰੀਬਨ ਸਾਡੇ ਮੈਂਬਰ ਸਮਾਂ ਵੀ ਵੱਧ ਲੱਗ ਗਿਆ, ਅਸੀਂ ਪੂਰੀਆਂ ਵੀ ਦੋਨੋਂ ਵੱਧ ਖਾ ਲਏ। ਪਹਿਲਾਂ ਤਾਂ ਮੈਂ ਭੁਲੇਖੇ ਨਾਲ ਰੱਖੀ ਭਟੂਰੇ ਦੇ, ਉਹਦਾ ਵੈਸੇ ਹੀ ਖਾਣੇ ਔਖੇ ਆ। ਤੇ ਸੋ ਬਹੁਤ ਬਹੁਤ ਧੰਨਵਾਦ ਬਾਈ ਜੀ। ਇੱਕ ਛੋਟੀ ਜਿਹੀ ਗੱਲ ਇਹ ਆ ਵੀ ਸਾਈਕਲਿੰਗ ਨੂੰ ਲੈ ਕੇ ਜਿੰਨਾ ਕੁ ਮੈਂ ਮਹਿਸੂਸ ਕੀਤਾ, ਪਿਛਲੇ 1.5 ਸਾਲ ਤੋਂ ਸਾਈਕਲਿੰਗ ਸਟਾਰਟ ਕੀਤੀ ਹੈ। ਇੰਸਪਾਇਰ ਆ ਅਸੀਂ ਬਾਈ ਜੀ ਦੀ ਸਟੋਰੀ ਤੋਂ ਵੀ, ਸਾਰਿਆਂ ਨੂੰ ਤੁਹਾਨੂੰ ਤਾਂ ਪਤਾ ਹੀ ਹੋਣਾ, ਸਾਨੂੰ ਵੀ ਸੁਣਨ ਦਾ ਮੌਕਾ ਮਿਲਿਆ, ਇਹਨਾਂ ਦੀ ਕੰਪਨੀ ਕਰਨ ਦਾ ਮੌਕਾ ਮਿਲਿਆ। ਸਾਈਕਲਿੰਗ ਤੁਹਾਨੂੰ ਆਜ਼ਾਦੀ ਦਿੰਦਾ ਹੈ, ਸਰੀਰਕ ਤੌਰ ਤੇ ਫਿੱਟ ਤਾਂ ਰੱਖਦਾ ਰੱਖਦਾ, ਮਾਨਸਿਕ ਤੌਰ ਤੇ ਸਾਈਕਲ ਤੁਹਾਨੂੰ ਬਹੁਤ ਆਜ਼ਾਦ ਕਰਦਾ ਹੈ ਦੁਵਿਧਾਵਾਂ ਤੋਂ, ਸਮੱਸਿਆਵਾਂ ਤੋਂ। ਸਾਰਿਆਂ ਦੇ ਘਰੇ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਹੈ, ਇਹ ਕਾਮਨ ਹੀ ਆ।
ਲਓ ਜੀ, ਅੱਜ 16 ਨਵੰਬਰ 2025 ਤੇ ਰੈਲੀ ਸਮਾਪਤੀ ਤੇ ਚੱਲੇ ਅਸੀਂ ਆਪਣੇ ਬਾਬਾ ਫਰੀਦ ਜੀ ਦੇ ਟਿੱਲੇ ਤੇ। ਤੇ ਉਸ ਤੋਂ ਬਾਅਦ ਆਪਾਂ ਇੱਕ ਕਿਲ੍ਹਾ ਗਾ ਇੱਥੇ ਬਹੁਤ ਟਾਈਮ ਬਾਅਦ ਖੁੱਲ੍ਹਿਆ। ਉਹ ਕਹਿੰਦੇ ਇੱਥੇ ਸੁਣਨ ਦੇ ਵਿੱਚ ਆਇਆ ਵੀ 80-80, 90-90 ਸਾਲ ਦੀਆਂ ਉਮਰਾਂ ਹੋ ਗਈਆਂ ਵੀ ਉਹ ਕਿਲ੍ਹਾ ਹਜੇ ਤੱਕ ਖੁੱਲ੍ਹਿਆ ਨਹੀਂ ਸੀ। ਤੇ ਉਸ ਸੁਭਾਗਾ ਸਮਾਂ ਤੇ ਮਹਾਰਾਜ ਦੀ ਕਿਰਪਾ ਨਾਲ ਦੇਣ ਤੇ ਉਹ ਮੰਨ ਲਓ 14 ਤਰੀਕ ਤੋਂ 20 ਤਰੀਕ ਤੱਕ ਖੁੱਲ੍ਹਾ ਕਿਲ੍ਹਾ ਉਹ। ਤੇ ਠੀਕ ਆ ਬਾਈ ਗੈਰੀ, ਚੱਲੀਏ ਫਿਰ ਆਪਾਂ ਬਾਬਾ ਸ਼ੇਖ ਫਰੀਦ ਜੀ ਦੇ।
ਹੋਰ ਜੀ, ਹੋ ਗਿਆ ਪੈਕ ਆਪਣਾ
ਹਾਂ ਹਾਂ, ਹੋ ਗਿਆ ਸਮਾਨ ਬਾਈ, ਓਕੇ ਆ ਸਾਰਾ ਰੈਡੀ
ਸਮਾਨ ਆਪਣਾ। ਦੋ ਸਾਈਕਲ ਬੜੇ ਆਰਾਮ ਨਾਲ ਜਾਂਦੇ ਨੇ ਹਨਾ ਗੱਡੀ 'ਚ।
ਹਾਂ ਹਾਂ, ਤੇ ਮੈਡਲ ਬਾਈ ਬਹੁਤ ਸੋਹਣੇ ਬਣਾਇਆ ਵੀਰ ਉਹਨਾਂ ਨੇ ਹਨਾ, ਬਹੁਤ ਸੋਹਣੇ ਮੈਡਲ ਬਣਾਇਆ ਭਾਈ ਉਹਨਾਂ ਨੇ।
ਮੈਡਲ ਬਹੁਤ ਸੋਹਣੇ ਨੇ। ਹਾਂ,
ਤੇ ਇਹ ਜਿਹੜੀ ਆਪਣੀ ਰੈਲੀ ਸੀ ਤੁਹਾਨੂੰ ਪਤਾ ਹੀ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਸਮਰਪਿਤ ਸੀ ਤੇ ਬਹੁਤ ਸੋਹਣੀ ਰਹੀ ਰੈਲੀ।
ਸਰਾਭਾ ਜੀ। ਹਾਂ,
ਠੀਕ ਆ ਜੀ। ਇਹ ਕਿਲ੍ਹਾ ਉਹ ਜਿਹੜਾ ਬਹੁਤ ਟਾਈਮ ਬਾਅਦ ਖੁੱਲ੍ਹਿਆ। ਇੱਥੋਂ ਦੇ ਜਿਹੜੇ ਬਜ਼ੁਰਗ ਸਾਨੂੰ ਮਿਲਿਆ ਉਹ ਕਹਿੰਦੇ ਦੇਖ ਲਓ 80-80 ਸਾਲ ਹੋ ਗਏ ਸਾਨੂੰ ਇਹ ਕਿਲ੍ਹਾ ਦੇਖਣ ਨੂੰ ਪਹਿਲਾਂ ਮਿਲਿਆ ਨਹੀਂ ਸੀ, ਗੇਟ ਨਹੀਂ ਸੀ ਖੁੱਲ੍ਹੇ ਇਹਦੇ। ਤੇ ਹੁਣ ਇਹ ਕਿਲ੍ਹੇ ਦੇ ਗੇਟ ਖੁੱਲ੍ਹ ਚੁੱਕੇ ਆ ਤੇ 14 ਤੋਂ 20 ਤੱਕ ਆ ਇਹ।
ਕੀ ਕਹਿੰਦਾ ਮਿਸ਼ਰੀ ਜਾਂ ਤੁਸੀਂ ਉਹ ਲੈ ਸਕਦੇ ਹੋ।
ਬਾਬਾ ਸ਼ੇਖ ਫਰੀਦ ਜੀ ਦੇ ਸਥਾਨ ਵੱਲ ਨੂੰ ਜਾਂਦਾ ਹੋਇਆ ਰਸਤਾ ਤੇ ਜਾਂਦੇ ਆ ਮੱਥਾ ਟੇਕਣ ਬਾਬਾ ਸ਼ੇਖ ਫਰੀਦ ਜੀ ਦੇ।
ਪ੍ਰਸ਼ਾਦ ਲੈ ਲਓ ਬਾਈ। ਹੋਰ ਬਾਈ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ।
ਇਹ ਉਹ ਦਰਖਤ ਆ ਜਿੱਥੇ ਬਾਬਾ ਸ਼ੇਖ ਫਰੀਦ ਜੀ ਨੇ ਇਹ ਬੈਠ ਕੇ ਇੱਥੇ ਦੋ ਨੇਤਰਾਂ ਤੇ ਉਂਗਲਾਂ ਕਰਦੇ ਹੋਏ ਕਿਹਾ ਕਿ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਬਾਬਾ ਫਰੀਦ ਜੀ ਦਾ ਟਿੱਲਾ।
ਉਹਨੂੰ ਕਿਹਾ ਹੁੰਦਾ ਸਿਸਟਮ ਸਮਾਗਮ।
ਠੀਕ ਠੀਕ ਹੈ, ਚੱਲ ਬਾਈ ਬਾਬੇ।
ਕਿੱਥੋਂ ਬਾਈ ਤੁਸੀਂ?
ਮੈਂ ਫਰੀਦਕੋਟ ਲੋਕਲ ਹੀ ਆ। ਪਤਾ ਨਹੀਂ ਸੀ ਇੰਨੇ ਜਾਣੇ ਫਰੀਦਕੋਟ ਵਿੱਚ ਹੈਗੇ ਆ, ਪਰ ਫਰੀਦਕੋਟ 'ਚ ਵੀ ਬਹੁਤ ਲੋਕ ਪੜ੍ਹਦੇ ਆ।
ਹਾਂਜੀ ਹਾਂਜੀ।
ਕੀਰਤਨੀ ਉਹਨਾਂ ਨੇ ਇੱਕ। ਤੇ ਅੰਮ੍ਰਿਤਸਰ ਦਾ ਡਾਕਟਰ ਸਾਰੇ ਵਧੀਆ ਹੀ ਆ, ਦੁਬਾਰਾ ਪਾਇਆ ਤੇ ਫਿਰ ਡੈਥ ਹੋ ਗਈ।
ਆਜੋ ਵਾਹਿਗੁਰੂ, ਆਜੋ, ਆਜੋ ਜੀ, ਆਜੋ, ਆਜੋ ਵਾਹਿਗੁਰੂ, ਆਜੋ। ਬਸ ਜੀ, ਬਸ, ਬਸ ਭਾਈ, ਬਸ ਬਸ।
ਪਿੱਛੇ ਹਟ ਜਾਇਆ ਕਰੋ ਭੈਣ ਜੀ, ਪਿੱਛੇ ਹਟ ਜਾਇਆ ਕਰੋ। ਪਿੱਛੇ ਆ ਜਾਇਆ ਕਰੋ ਭੈਣ ਜੀ, ਪਿੱਛੇ ਆ ਜਾਇਆ ਕਰੋ, ਮੱਥਾ ਟੇਕ ਕੇ ਪਿੱਛੇ ਆ ਜਾਇਆ ਕਰੋ। ਸੰਗਤ ਬਹੁਤ ਖੜੀ ਆ ਬਾਹਰ, ਧੱਕਾ ਕਾਹਤੋਂ ਮਾਰਦੇ ਆ, ਹੌਲੀ ਚੱਲਿਆ ਕਰੋ। ਅੱਗੋਂ
ਚਲੋ ਚੱਲਦੇ ਚਲੋ ਜੀ, ਚਲੋ ਚਲੋ ਜੀ, ਚੱਲਦੇ ਚਲੋ ਜੀ, ਚੱਲਦੇ ਚਲੋ ਜੀ, ਚੱਲਦੇ ਚਲੋ ਸੰਗਤ ਜੀ, ਭੀੜ ਨਾ ਮਾਰੋ, ਧੱਕੇ ਨਾ ਮਾਰੋ, ਕੁਛ ਨਹੀਂ ਹੁੰਦਾ ਬਾਈ। ਪ੍ਰਸ਼ਾਦ ਲਓ ਜੀ, ਪ੍ਰਸ਼ਾਦ ਲਓ ਜੀ, ਚਲੋ।
ਠੀਕ ਆ ਜੀ ਫਿਰ ਪੰਜਾਬੀ ਮੁਸਾਫਰ ਜੀ, ਪੰਜ ਤਖਤਾਂ ਦੀ ਯਾਤਰਾ ਕਰਕੇ ਆਏ ਬਾਈ, ਬਹੁਤ ਵਧੀਆ ਮਾਣ ਵਾਲੀ ਗੱਲ ਆ।
ਓਕੇ ਬਾਈ,
ਇੱਕ ਪੰਜਾਬ ਦੇ ਤੇ ਇੱਕ ਪਿੰਡ ਤੋਂ, ਵੱਡੀ ਗੱਲ ਆ ਬਾਈ।
ਧੰਨਵਾਦ ਬਾਈ,
ਸ਼ੁਕਰੀਆ। ਤੇ ਅੱਜ ਚਲੋ ਠੀਕ ਆ ਜੀ, ਇੱਕ ਵਾਰ ਤੋਂ ਫੇਰ ਬਾਏ ਬਾਏ।
ਓਕੇ ਬਾਈ ਜੀ, ਠੀਕ ਹੈ ਜੀ, ਓਕੇ ਜੀ।
ਓਕੇ ਜੀ, ਓਕੇ ਓਕੇ।
ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਜੀ, ਆ ਭਾਈ ਸਾਡਾ ਤੂਰ ਆ।
ਇਹ ਬਰਨਾਲੇ ਤੋਂ ਬਣਾਇਆ।
ਲਓ ਜੀ।
ਕੀ ਆ, ਮੈਂ ਤਾਂ ਕਹਿ ਦੇਣਾ ਵੀ ਆਪਣੇ ਮੁੰਡੇ ਨੇ ਉਹੀ ਦੇਖਦੇ ਆ ਸਾਰਾ ਕੁਝ ਬਸ।
ਤੇ ਹਾਂਜੀ। ਹਾਂਜੀ ਬਾਈ, ਆਪਾਂ ਪਹੁੰਚ ਗਏ ਜਗਰਾਉਂ ਮੁੜਦੇ ਹੋਏ, ਤੇ ਇਸ ਤੋਂ ਬਾਅਦ ਆਪਾਂ ਜਾਂਦੇ ਹਾਂ ਰਾਏਕੋਟ। ਰਾਏਕੋਟ ਤੋਂ ਫਿਰ ਸਾਡਾ ਰਹਿ ਜਾਂਦਾ ਨੇੜੇ ਹੀ ਬਾਈ, 14 ਕਿਲੋਮੀਟਰ ਰਹਿ ਜਾਂਦਾ ਪਿੰਡ ਮਾਲਕੀ। ਤੇ ਨਾਲ ਬਾਈ ਗੈਰੀ, ਤੇ ਸੋਹਣਾ ਰਿਹਾ ਬਾਈ ਰੈਲੀ ਦਾ ਪ੍ਰੋਗਰਾਮ। ਤੇ ਇਸ ਟਾਈਮ ਜਗਰਾਉਂ।